ਹਾਂਜੀ ਕਿਸਾਨ ਭਰਾਵੋ, ਤੁਹਾਡਾ ਸਵਾਗਤ ਹੈ ਜੀ ਮੇਰੇ ਆਪਣੇ YouTube channel ਦੇ ਉੱਤੇ। ਲਓ ਜੀ, YouTube ਦੇ ਜ਼ਰੀਏ ਆਪਾਂ ਤੁਹਾਨੂੰ ਇੱਕ ਬਹੁਤ ਚੰਗੀ ਮੱਝ ਦਿਖਾਉਣ ਜਾ ਰਹੇ ਹਾਂ ਵੀਰੇ। ਝੋਟੀ ਮੱਝ ਹੈ, ਤੀਏ ਸੂਏ ਸੂਈ ਹੋਈ ਹੈ ਵੀਰੇ। ਦੁੱਧ 11 ਕਿਲੋ ਹੈਗਾ। ਮੱਝ ਬਹੁਤ ਸੁਨੱਖੀ ਹੈ ਵੀਰੇ। ਜੇ ਕਿਸੇ ਨੇ ਲੈਣੀ ਹੋਵੇ ਭਾਈ ਵੀਰ ਨੇ ਤਾਂ ਵੀਰੇ ਇਹਨਾਂ ਨਾਲ ਸੰਪਰਕ ਕਰ ਸਕਦਾ ਹੈ। ਮੱਝ ਖੜੀ ਹੈ ਵੀਰੇ ਪਿੰਡ ਬਾਦਸ਼ਾਹਪੁਰ, ਜ਼ਿਲ੍ਹਾ ਸੰਗਰੂਰ, ਧੂਰੀ ਦੇ ਕੋਲੇ ਜੀ। ਦੁੱਧ 11 ਕਿਲੋ ਵੀਰੇ। ਸੂਈ ਨੂੰ ਵੀਰੇ 4-5 ਦਿਨ ਹੋ ਗਏ ਜੀ। ਮੱਝ ਕਾਲੀ ਆ, ਚਿੱਟੀ ਥੋੜ੍ਹੀ ਜਿਹੀ ਪੂੰਛ ਆ ਵੀਰੇ, ਗੋਲ ਸਿੰਗ ਦੀ ਆ। ਅਡਰ ਬਹੁਤ ਸੋਹਣਾ, ਲੇਵੇ ਦੀ ਬਣਤਰ ਬਹੁਤ ਸੋਹਣੀ ਆ, ਕੱਦ ਕਾਠ ਬਹੁਤ ਚੰਗਾ ਵੀਰੇ। ਤੇ ਖੜੀ ਵੀ ਸਲੈਂਪਰ ਵਾਲੇ ਅੱਡੇ ਕੋਲੇ ਵੀਰੇ ਉਹਨਾਂ ਦਾ ਘਰ ਹੈਗਾ। ਕਿਸੇ ਨੂੰ ਲੋੜ ਹੋਵੇ ਭਾਈ ਵੀਰ ਨੂੰ ਤਾਂ ਵੀਰੇ ਉਹ ਲੈ ਸਕਦਾ ਹੈਗਾ। ਨੰਬਰ ਆਪਣਾ ਪਾਇਆ ਹੋਇਆ ਸਕਰੀਨ ਦੇ ਉੱਪਰ। ਕਿਸੇ ਭਰਾ ਨੂੰ ਲੋੜ ਆ ਮੱਝ ਦੀ ਵੀਰੇ ਤਾਂ ਬਹੁਤ ਹੀ ਘੱਟ ਰੇਟ ਤੇ ਮੱਝ ਵਿਕਾਊ ਆ ਜੀ। ਆਮ ਘਰੇ ਆ, ਘਰੇਲੂ ਮੱਝ ਆ, ਕਿਸੇ ਵਪਾਰੀ ਕੋਲ ਨਹੀਂ ਹੈਗੀ ਜੀ। ਕਿਸੇ ਭਰਾ ਨੂੰ ਲੋੜ ਹੋਵੇ ਤਾਂ ਮੱਝ ਲੈ ਸਕਦਾ ਵੀਰੇ। ਬਹੁਤ ਚੰਗੀ ਮੱਝ ਆ, ਘਰ ਦੀ ਪਾਲੀ ਹੋਈ ਝੋਟੀ ਹੈ ਜੀ। ਕਿਸੇ ਭਰਾ ਨੂੰ ਲੋੜ ਆ ਤਾਂ ਜ਼ਰੂਰ ਗੱਲ ਕਰਿਓ ਵੀਰੇ। ਬਾਕੀ ਆਪਾਂ ਨੰਬਰ ਬਾਈਆਂ ਦਾ ਸਕਰੀਨ ਦੇ ਉੱਪਰ ਪਾਇਆ ਹੋਇਆ, ਇਹਨਾਂ ਨਾਲ ਗੱਲ ਕਰ ਲਿਓ। ਬਹੁਤ ਹੀ ਜਾਇਜ਼ ਮੁੱਲ ਆ। ਤੇ ਹੁਣ ਤੁਹਾਨੂੰ ਦਿਖਾਉਣਾ ਆਪਾਂ ਮੱਝ ਦਾ ਜੀ ਕੱਟਾ ਪਿੱਛੇ, ਕੱਟਾ ਨਸਲ ਦਾ ਕੱਟਾ ਪਿੱਛੇ ਜੀ। ਟੀਕਾ ਇਹਦੇ ਵਧੀਆ ਭਰਿਆ ਹੋਇਆ ਸੀਗਾ ਜੀ। ਕੱਟਾ ਜੈਡ ਬਲੈਕ ਹੈ ਜੀ, ਚਿੱਟੀ ਥੋੜ੍ਹੀ ਜਿਹੀ ਪੂੰਛ ਆ ਕਹਿੰਦੇ 2 ਇੰਚ ਜੀ, ਪਰ ਕੱਟਾ ਬਹੁਤ ਸੋਹਣਾ ਜੀ। ਤੇ ਭਰਾ ਨੂੰ ਲੋੜ ਆ ਵੀਰੇ ਤਾਂ ਇਹਨਾਂ ਨਾਲ ਬਾਈ ਨਾਲ ਗੱਲ ਕਰ ਲਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।